ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ Diljit ਦੋਸਾਂਝ ਦੀ। ਸੋ Diljit ਦੋਸਾਂਝ ਨਾ ਸਿਰਫ ਪੰਜਾਬੀ ਇੰਡਸਟਰੀ ਦੇ ਲਈ ਬਲਕਿ bollywood ਇੰਡਸਟਰੀ ਦੇ ਲਈ ਵੀ ਬਹੁਤ ਮਾਣ ਵਾਲੀ ਗੱਲ ਹੈ ਕਿ ਪੰਜਾਬ ਦਾ ਆਈਕੋਨਿਕ ਸਟਾਰ Diljit ਦੋਸਾਂਝ ਜੋ bollywood ਦੇ ਵਿੱਚ ਤਾਂ ਜਾ ਹੀ ਚੁੱਕਿਆ ਹੈ, ਪਰ bollywood ਦੇ ਕਲਾਕਾਰਾਂ ਦੇ ਵੱਲੋਂ, ਉਹ ਵੀ ਅਜਿਹੇ ਕਲਾਕਾਰਾਂ ਦੇ ਵੱਲੋਂ ਜਿਨ੍ਹਾਂ ਨੇ ਕਹਿ ਸਕਦੇ ਹਾਂ ਕਿ ਅੱਧੀ ਜ਼ਿੰਦਗੀ ਆਪਣੀ bollywood ਇੰਡਸਟਰੀ ਨੂੰ ਦੇ ਦਿੱਤੀ ਹੈ, ਉਹਨਾਂ ਦੇ ਵੱਲੋਂ ਜਦੋਂ ਤਾਰੀਫ ਸੁਣੀ ਜਾਂਦੀ ਹੈ। ਸੋ ਜ਼ਰੂਰ ਦੱਸ ਦਈਏ ਮੁੱਦਾ ਕੀ ਹੈ ਕਿ ਫਿਲਹਾਲ Diljit ਦੋਸਾਂਝ ਨੇ ਸ਼ਾਹਰੁਖ ਖਾਨ ਅਤੇ ਉਹਨਾਂ ਦੇ ਬੇਟੇ Aryan ਖਾਨ ਦੇ ਨਾਲ ਕੋਲੈਬ ਕੀਤਾ ਹੈ। ਉਹਨਾਂ ਦਾ ਗੀਤ ਤੈਨੂੰ ਕੀ ਪਤਾ ਰਿਲੀਜ਼ ਹੋ ਚੁੱਕਿਆ ਹੈ। ਸੋ Diljit ਦੋਸਾਂਝ ਨੇ ਇਸ ਗੀਤ ਨੂੰ ਆਪਣੀ ਆਵਾਜ਼ ਦਿੱਤੀ ਹੈ ਤੇ ਸਪੈਸ਼ਲ thanks Shahrukh ਪਰਿਵਾਰ ਦੇ ਵੱਲੋਂ ਕੀਤਾ ਗਿਆ ਹੈ। ਨਾ ਸਿਰਫ ਸ਼ਾਹਰੁਖ ਖਾਨ ਨੇ Diljit ਦੋਸਾਂਝ ਦੀ ਤਾਰੀਫ ਕੀਤੀ ਹੈ ਬਲਕਿ ਆਪਣੇ ਪੁੱਤਰ Aryan ਖਾਨ ਨੂੰ Diljit ਦੋਸਾਂਝ ਦੇ ਨਾਲ ਕੰਮ ਕਰਨ ਅਤੇ ਉਹਨਾਂ ਤੋਂ ਕੁਝ ਸਿੱਖਣ ਦੇ ਲਈ ਵੀ ਜਿਹੜੀ ਹੈ ਅਪੀਲ ਜ਼ਰੂਰ ਕੀਤੀ ਹੈ। ਹਾਲਾਂਕਿ ਇਸ ਵੀਡੀਓ ਦੇ ਵਿੱਚ ਇੱਕ ਝਲਕ ਜ਼ਰੂਰ ਦਿਖਾਈ ਦਿੰਦੀ ਹੈ ਜਦੋਂ Aryan ਖਾਨ Diljit ਦੋਸਾਂਝ ਦੇ ਨਾਲ ਮਸਤੀ ਕਰਦੇ ਹੋਏ ਵਿਖਾਈ ਦੇ ਰਹੇ ਨੇ ਤੇ ਇਸ ਦੌਰਾਨ Aryan ਆਪਣੇ ਪਿਤਾ ਸ਼ਾਹਰੁਖ ਖਾਨ ਨੂੰ ਫੋਨ ਲਗਾਉਂਦੇ ਨੇ ਤੇ ਸ਼ਾਹਰੁਖ ਖਾਨ ਜਦੋਂ ਆਪਣੇ ਪੁੱਤਰ ਨੂੰ ਕਹਿੰਦੇ ਨੇ ਕਿ ਤੇਰੇ ਲਈ ਇਹ ਬਹੁਤ ਵੱਡੀ ਗੱਲ ਹੈ ਤੇ ਬਹੁਤ ਮਾਣ ਵਾਲੀ ਗੱਲ ਹੈ ਕਿ Diljit ਦੋਸਾਂਝ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਤੇ Diljit ਦੋਸਾਂਝ ਸਾਡੇ ਇਸ ਪ੍ਰੋਜੈਕਟ ਦੇ ਵਿੱਚ ਕੰਮ ਕਰ ਰਹੇ ਨੇ। ਸੋ ਨਾ ਸਿਰਫ ਸ਼ਾਹਰੁਖ ਖਾਨ ਅਤੇ Aryan ਖਾਨ ਦੇ ਲਈ ਬਲਕਿ Diljit ਦੋਸਾਂਝ ਦੇ ਲਈ ਵੀ ਇਹ ਬਹੁਤ ਮਾਣ ਵਾਲੀ ਗੱਲ ਹੈ।
ਅਸੀਂ ਰੁਕਣ ਨੀ ਵਾਲੇ, ਅਸੀਂ ਝੁਕਣ ਨੀ ਵਾਲੇ, ਇਹ ਨਸ਼ਾ ਏ ਸਿਰ ਚੜਿਆ, ਤੈਨੂੰ ਕੀ ਪਤਾ ਇਰਾਦਾ ਥਾ ਮੇਰਾ, ਦੁਨੀਆ ਹਮਸੇ ਹਮ ਦੁਨੀਆ ਸੇ ਖਫਾ। ਓ ਤੈਨੂੰ ਕੀ ਪਤਾ ਇਰਾਦਾ ਥਾ ਮੇਰਾ, ਦੁਨੀਆ ਹਮਸੇ ਹਮ ਦੁਨੀਆ ਸੇ ਖਫਾ।
हमारा कोलैब हो गया ना इस गाने पे।
Aryan अब तो फेमस हो जाएगा।
हाँ,
ਤੈਨੂੰ ਕੀ ਪਤਾ, ਓ ਤੈਨੂੰ ਕੀ ਪਤਾ,
Low ratio. I think
ਤੈਨੂੰ ਕੀ ਪਤਾ।
ਤੇ ਉੱਥੇ ਹੀ Khan Saab ਫਿਲਹਾਲ ਕੈਨੇਡਾ ਦੇ ਵਿੱਚ ਨੇ। ਕੈਨੇਡਾ ਦੇ ਵਿੱਚ ਲਗਾਤਾਰ Khan Saab ਦੇ ਸ਼ੋਜ਼ ਲੱਗ ਰਹੇ ਨੇ, ਕਨਸਰਟਸ ਕੀਤੇ ਜਾ ਰਹੇ ਨੇ ਤੇ ਇਸੇ ਦੇ ਵਿਚਕਾਰ Khan Saab ਦੇ ਝੋਲੀ ਇੱਕ ਬਹੁਤ ਵੱਡਾ ਅਵਾਰਡ ਪਾਇਆ ਗਿਆ ਹੈ। ਜੀ ਬਿਲਕੁਲ, Khan Saab ਨੇ ਇੱਕ ਵੀਡੀਓ ਸਾਂਝੀ ਕੀਤੀ ਹੈ ਜਿਸ ਦੇ ਵਿੱਚ Brampton ਦੇ Mayor ਪੈਟਰਿਕ ਬਰਾਊਨ ਦੇ ਵੱਲੋਂ Khan Saab ਨੂੰ ਸਨਮਾਨਿਤ ਕੀਤਾ ਗਿਆ ਹੈ। ਹਾਲਾਂਕਿ ਮੇਅਰ ਹਾਊਸ ਦੇ ਵਿੱਚ ਖਾਸ ਤੌਰ ਤੇ ਪੈਟਰਿਕ ਬਰਾਊਨ ਜੋ Brampton ਦੇ ਮੇਅਰ ਨੇ, ਉਹਨਾਂ ਦੇ ਵੱਲੋਂ ਆਪਣੀ ਟੀਮ ਦੇ ਨਾਲ Khan Saab ਨੂੰ ਸਨਮਾਨਿਤ ਕੀਤਾ ਹੈ। ਸੋ ਇਹ ਅਵਾਰਡ ਜਿਹੜਾ ਹੈ ਖਾਸ ਤੌਰ ਤੇ Khan Saab ਨੂੰ ਦਿੱਤਾ ਗਿਆ ਹੈ। ਸੋ Khan Saab ਦੀ ਜ਼ਿੰਦਗੀ ਦਾ ਵੀ ਕਹਿ ਸਕਦੇ ਕਿ ਬਹੁਤ ਵੱਡਾ ਦਿਨ ਹੈ ਕਿ ਉੱਥੇ ਦੀ ਕੰਟਰੀ ਦੇ ਵਿੱਚ ਜਾ ਕੇ ਉੱਥੇ ਦੇ ਮੇਅਰ ਦੇ ਵੱਲੋਂ ਜਦੋਂ ਸਨਮਾਨਿਤ ਕੀਤਾ ਜਾਂਦਾ। ਸੋ ਇਹ ਜ਼ਰੂਰ ਦੱਸ ਦਈਏ ਕਿ ਗਾਇਕ ਤਾਂ ਬਹੁਤ ਨੇ ਪਰ ਕਿਸੇ ਕਿਸੇ ਦੀ ਝੋਲੀ ਅਜਿਹੇ ਅਵਾਰਡਸ ਮਿਲਦੇ ਨੇ, ਕਿਸੇ ਕਿਸੇ ਨੂੰ ਹੀ ਇਹੋ ਜਿਹੇ ਅਵਾਰਡਸ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਸੋ ਇਸੇ ਦੇ ਵਿਚਕਾਰ Khan Saab ਦੇ ਵੱਲੋਂ ਜੋ ਵੀਡੀਓ ਸਾਂਝੀ ਕੀਤੀ ਗਈ ਆ, ਆਓ ਅਸੀਂ ਵੀ ਵੇਖਦੇ ਹਾਂ।
Dedication to the sacred musical tradition and your commitment to sharing the spiritual and cultural heritage of pop music have enriched audiences and honored the legacy of the timeless art form. Your performances continue to inspire uh, many, connecting hearts across cultures, carrying forward the profound tradition of music um, and passion. Your commitment to music excellence is acknowledged with a deep appreciation and respect from myself and Councillor Rod Power. Thank you, sir.
Give him a big clap.
A P Dhillon. ਸੋ ਫਿਲਹਾਲ ਏਪੀ ਢਿੱਲੋਂ ਦੇ ਵੱਲੋਂ ਵੀ ਪੰਜਾਬ ਦੇ ਹੜ੍ਹਾਂ ਤੇ ਆਪਣਾ ਪੱਖ ਰੱਖਿਆ ਗਿਆ ਹੈ ਤੇ ਉਹਨਾਂ ਨੇ ਇੱਕ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਉਹ ਖਾਸ ਤੌਰ ਤੇ ਪੰਜਾਬ ਜ਼ਰੂਰ ਆਉਣਗੇ। ਹਾਲਾਂਕਿ ਫਿਲਹਾਲ ਉਹ ਆਪਣੇ ਪ੍ਰੋਜੈਕਟਸ, ਆਪਣੀ ਕਮਿਟਮੈਂਟਸ ਦੇ ਵਿੱਚ ਬਿਜ਼ੀ ਨੇ, ਬਟ ਜਦੋਂ ਹੀ ਉਹ ਇਸ ਇਹਨਾਂ ਚੀਜ਼ਾਂ ਤੋਂ ਥੋੜਾ ਫ੍ਰੀ ਹੁੰਦੇ ਨੇ ਤਾਂ ਉਹ ਪੰਜਾਬ ਦੇ ਵਿੱਚ ਜ਼ਰੂਰ ਜਾਣਗੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਉੱਥੇ ਦੇ ਇਲਾਕਿਆਂ ਦਾ ਦੌਰਾ ਕਰਨਗੇ। ਸੋ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਕਾਬਿਲੇ ਤਾਰੀਫ ਦੱਸਿਆ ਹੈ ਕਿ ਹਰ ਕੋਈ ਕਲਾਕਾਰ, ਪੂਰੀ ਇੰਡਸਟਰੀ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚੀ, ਹਰ ਕਿਸੇ ਦੇ ਵੱਲੋਂ ਆਪਣਾ ਯੋਗਦਾਨ ਦਿੱਤਾ ਗਿਆ ਤੇ ਏਪੀ ਢਿੱਲੋਂ ਨੇ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਜਦੋਂ ਉਹ ਪੰਜਾਬ ਜਾਣਗੇ ਤਾਂ ਆਪਣੇ ਤੌਰ ਤੇ ਕਹਿ ਸਕਦੇ ਹਾਂ ਕਿ ਜ਼ਰੂਰ ਜਾਇਜ਼ਾ ਲੈਣਗੇ, ਕਿਉਂਕਿ ਫਿਲਹਾਲ ਏਪੀ ਢਿੱਲੋਂ ਦੀ ਵੀ ਟੀਮ ਕਹਿ ਸਕਦੇ ਹਾਂ ਕਿ ਇਹਨਾਂ ਇਲਾਕਿਆਂ ਦਾ ਦੌਰਾ ਕਰ ਰਹੀ ਹੈ, ਜਾਇਜ਼ਾ ਲੈ ਰਹੀ ਹੈ, ਆਪਣਾ ਸਰਦਾ ਬਣਦਾ ਯੋਗਦਾਨ ਏਪੀ ਢਿੱਲੋਂ ਦੀ ਟੀਮ ਦੇ ਵੱਲੋਂ ਵੀ ਪਾਇਆ ਜਾ ਰਿਹਾ ਹੈ। ਪਰ ਏਪੀ ਢਿੱਲੋਂ ਖੁਦ ਬਹੁਤ ਜਲਦ ਪੰਜਾਬ ਆਉਣਗੇ ਤੇ ਇਹਨਾਂ ਇਲਾਕਿਆਂ ਦਾ ਹਾਲਾਤ ਜਾਣਨਗੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਿਲ ਬੜਾ ਭਾਰਾ ਆ ਪੰਜਾਬ ਦੀ ਸਿਚੁਏਸ਼ਨ ਨੂੰ ਲੈ ਕੇ, ਤੇ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਮੈਂ ਤੇ ਮੇਰੀ ਟੀਮ ਸਾਥੋਂ ਜਿੰਨਾ ਹੋ ਸਕਦਾ ਅਸੀਂ ਸਪੋਰਟ ਕਰ ਰਹੇ ਹਾਂ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਕੰਮ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਲੌਂਗ ਟਰਮ ਕਰਨਾ ਪੈਣਾ ਹੈ। ਇਸ ਚੀਜ਼ ਨੂੰ ਸਹੀ ਕਰਨ ਲਈ ਇੱਕ, ਦੋ, ਤਿੰਨ ਹਫ਼ਤੇ, ਚਾਰ ਹਫ਼ਤੇ ਨਹੀਂ, ਛੇ ਮਹੀਨੇ ਤੋਂ ਸਾਲ ਤੋਂ ਵੀ ਵੱਧ ਟਾਈਮ ਲੱਗ ਸਕਦਾ ਹੈ। ਮੇਰੀ ਮੱਕੜ ਸਾਹਿਬ, ਗੌਰਵ ਵੀਰੇ ਨਾਲ ਗੱਲ ਚੱਲ ਰਹੀ ਆ, ਉਹ ਸਾਨੂੰ ਗਰਾਊਂਡ ਲੈਵਲ ਦੀ ਇਨਫੋਰਮੇਸ਼ਨ ਦੇ ਰਹੇ ਨੇ ਤੇ ਉਹ ਵੀ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਸਾਰਿਆਂ ਨੇ ਹਜੇ ਤੱਕ ਪੰਜਾਬ ਦੀ ਬਹੁਤ ਸਪੋਰਟ ਕੀਤੀ ਹੈ ਕੀਤੀ ਹੈ ਪੰਜਾਬੀਆਂ ਨੇ, ਹੋਰਾਂ ਨੇ ਵੀ, ਪਰ ਜਿਹੜਾ ਫੇਜ਼ ਟੂ ਆਉਣਾ ਆ ਉਹਦੇ ਵਿੱਚ ਹੋਰ ਮਦਦ ਦੀ ਲੋੜ ਆ, ਜਿਵੇਂ ਕਿ ਜਿਨ੍ਹਾਂ ਦੇ ਘਰ ਟੁੱਟ ਗਏ ਨੇ ਜਾਂ ਪੈਲੀਆਂ ਤੇ ਰੇਤਾ ਚੜ੍ਹ ਗਈ ਆ ਜਾਂ ਪਸ਼ੂ ਮਰ ਗਏ ਨੇ ਜਾਂ ਕਿਸੇ ਨੂੰ ਮੈਡੀਕਲ ਹੈਲਪ ਦੀ ਲੋੜ ਆ। ਸੋ ਮੈਂ ਵੀ ਪੰਜਾਬ ਜਾ ਰਿਹਾ ਹਾਂ, ਉਹਦੇ ਪਿੱਛੇ ਮਕਸਦ ਵੀ ਇਹੀ ਆ ਕਿ ਜਿਹੜੇ ਭੈਣ ਭਰਾ ਸਾਡੇ ਵੋਲੰਟੀਅਰਸ ਕੰਮ ਕਰ ਰਹੇ ਨੇ, ਉਹਨਾਂ ਨੂੰ ਮੈਂਟਲੀ ਬੂਸਟ ਕਰਨ ਦਾ ਫਰਜ਼ ਵੀ ਸਾਡਾ ਬਣਦਾ ਹੈ। ਉਹ ਆਪਣਾ ਘਰ-ਬਾਰ ਛੱਡ ਕੇ ਜਿੱਦਾਂ ਸੇਵਾ ਕਰ ਰਹੇ ਨੇ, ਇਹ ਕੰਮ ਸੌਖਾ ਨਹੀਂਗਾ।
ਤੇ ਇਹ ਟਾਈਮ ਜਿਹੜਾ ਆ ਇੱਕ ਦੂਜੇ ਦਾ ਹੱਥ ਫੜ ਕੇ ਚੱਲਣ ਦਾ ਆ ਹੁਣ, ਨਾ ਕਿ ਇੱਕ ਦੂਜੇ ਤੇ ਉਂਗਲਾਂ ਕਰਨ ਦਾ ਆ। ਸੋ ਅਸੀਂ ਜਿੱਦਾਂ ਸਾਰੇ ਹੁਣ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਆ, ਪਰ ਸਾਨੂੰ ਇਹ ਵੀ ਕੰਮ ਨਾਲ ਨਾਲ ਸਾਰਿਆਂ ਨੂੰ ਕਰਨਾ ਪੈਣਾ ਹੈ, ਤਾਂ ਹੀ ਪੰਜਾਬ ਜਿਹੜਾ ਆ ਜਾਂ ਜਿਹੜੇ ਵੀ ਲੋਕ ਜਿਹੜੇ ਨੇ ਸਾਡੇ ਅਫੈਕਟਡ ਨੇ, ਉਹ ਵਾਪਸ ਪੈਰਾਂ 'ਤੇ ਖੜ੍ਹ ਸਕਦੇ ਨੇ। ਵਾਹਿਗੁਰੂ ਮਿਹਰ ਕਰੇ।
ਸੋ ਉੱਥੇ ਹੀ ਜਿੱਥੇ ਇੱਕ ਪਾਸੇ ਪਾਣੀ ਦੇ ਵਿੱਚ ਤਾਂ ਹਰ ਕੋਈ ਕਲਾਕਾਰ ਨਿਤਰਿਆ ਹੈ ਤੇ ਹੁਣ ਲਗਾਤਾਰ ਜਿਸ ਤਰੀਕੇ ਦੇ ਨਾਲ ਸੋਖਾ ਪੈ ਰਿਹਾ ਹੈ ਜਾਂ ਜਿਸ ਤਰੀਕੇ ਦੇ ਨਾਲ ਪਾਣੀ ਘਟਦਾ ਹੋਇਆ ਨਜ਼ਰ ਆ ਰਿਹਾ ਹੈ, ਤਾਂ ਕਈ ਕਲਾਕਾਰ ਇਹਨਾਂ ਇਲਾਕਿਆਂ ਦੇ ਵਿੱਚ ਵੀ ਪਹੁੰਚ ਰਹੇ ਨੇ ਕਿ ਫਿਲਹਾਲ ਪਾਣੀ ਕਿੰਨਾ ਘਟਿਆ ਹੈ ਤੇ ਕੀ ਕੁਝ ਨੁਕਸਾਨ ਜਿਹੜਾ ਇਹਨਾਂ ਇਲਾਕਿਆਂ ਦੇ ਲੋਕਾਂ ਦਾ ਹੋਇਆ। ਸੋ ਇਸੇ ਦੇ ਵਿਚਕਾਰ ਗੁਰਪ੍ਰੀਤ ਘੁੱਗੀ ਪਹੁੰਚੇ ਨੇ। ਗੁਰਪ੍ਰੀਤ ਘੁੱਗੀ ਨੇ ਦੱਸਿਆ ਕਿ ਫਿਲਹਾਲ ਕਿਸ ਪਿੰਡ ਦੇ ਵਿੱਚ ਨੇ, ਕੀ ਹਾਲ ਇਸ ਪਿੰਡ ਦਾ ਹੈ ਤੇ ਕਿੰਨਾ ਨੁਕਸਾਨ ਇਸ ਪਿੰਡ ਦਾ ਹੋ ਚੁੱਕਿਆ ਹੈ। ਸੋ ਕਿਸ ਤਰੀਕੇ ਦੀ ਸਹਾਇਤਾ ਲੈ ਕੇ ਗੁਰਪ੍ਰੀਤ ਘੁੱਗੀ ਵੀ ਪਹੁੰਚੇ ਨੇ, ਆਓ ਵੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਅਜਨਾਲਾ ਸਬ ਡਿਵੀਜ਼ਨ ਚ ਆਏ ਹੋਏ ਸੀ ਤੇ ਸਾਡੇ ਨਾਲ ਮਾਨਯੋਗ ਤਹਿਸੀਲਦਾਰ ਸਾਹਿਬ ਨੇ ਤੇ ਇੱਧਰ ਹਰਪ੍ਰੀਤ ਜੀ, ਸਾਡੇ ਸਾਰੇ ਹੋਰ ਮਿੱਤਰ ਜਿਹੜੇ ਨਾਲ, ਔਰ ਨੌਬੀ ਮੱਲੀ ਹੁਣੀ, ਮੁੰਡੇ ਵਿੱਕੀ ਬਾਜਵਾ ਤੇ ਸਾਡਾ ਪੂਰਾ ਯੂਨਿਟ ਹੈ ਔਰ ਹੋਰ ਵਲੰਟੀਅਰ ਵੀਰ ਸਾਰੇ। ਤੇ ਸਾਨੂੰ ਲੱਗਦਾ ਸੀ ਵੀ ਹੁਣ ਠੰਡ ਠੰਡੋਲਾ ਹੋ ਗਿਆ, ਵੀ ਲੋਕਾਂ ਦਾ ਥੋੜਾ ਜਿਹਾ ਕੰਮ ਸੌਖਾ ਹੋ ਗਿਆ ਹੁਣ। ਤੇ ਤਹਿਸੀਲਦਾਰ ਸਾਹਿਬ ਨੂੰ ਪੁੱਛਿਆ ਵੀ ਕਿੱਥੇ ਜ਼ਿਆਦਾ ਲੋੜ ਹੈ, ਕਿਉਂਕਿ ਆ ਹੁਣ ਮੈਂ ਚਾਹੁੰਦਾ ਵੀ ਇੱਕ ਵਾਰੀ ਵਿਖਾਓ ਯਾਰ ਜ਼ਰਾ ਵੀ ਆਹ ਕੀ ਹਾਲਾਤ ਬਣੇ ਨੇ। ਆ ਘਰ ਦੇ ਬਾਹਰ ਖੜੇ ਆ, ਵੀਰ ਸਾਡੇ ਨਾਲ ਖਲੋਤੇ ਨੇ, ਅੱਜ ਇਹਨਾਂ ਦਾ ਘਰ ਹੈ। ਤੇ ਅੱਜ ਵੇਖ ਕਿਦਾਂ ਦਾ ਹੜ੍ਹ ਮੈਂ ਤੁਹਾਡੇ ਇੱਥੇ ਕਦੋਂ ਪਾਣੀ ਚੜਿਆ?
ਅੱਜ ਨਹੀਂ, ਅੱਜ ਤਾਂ ਬਾਰਾਂ ਤੇਰਾਂ ਦਿਨ ਹੋ ਗਏ, ਅਠਾਈ ਤਰੀਕ ਨੂੰ ਪਾਣੀ ਆਇਆ।
ਤੁਹਾਨੂੰ ਹਾਂ, ਅਠਾਈ ਨੂੰ ਤੁਹਾਡੇ ਚੜ ਗਿਆ ਨਾ ਪਾਣੀ ਇੱਥੇ। ਤੇ ਇਹਨਾਂ ਦੇ ਅਠਾਈ ਤਰੀਕ ਦਾ ਪਾਣੀ ਚੜਿਆ ਤੇ ਉਦੋਂ ਦਾ ਆਪਣੇ ਘਰ ਆਉਣ ਜਾਣ ਲਈ ਵੀ ਇਹਨਾਂ ਕੋਲ ਸਾਧਨ ਨਹੀਂ। ਆਪਣੇ ਘਰ ਵੀ ਜਾਣਾ ਹੁੰਦਾ ਤੇ ਟਰੈਕਟਰ ਤੇ ਹੀ ਆਉਂਦੇ ਜਾਂਦੇ ਆ, ਔਰ ਟਰੈਕਟਰ ਦਾ ਵੀ ਫਿਰ ਡੀਜ਼ਲ ਕਦ ਤੱਕ ਕਰੇਗਾ? ਡੀਜ਼ਲ ਵੀ ਕਿਹੜਾ ਉਦੋਂ ਲੱਭ ਜਾਂਦੇ ਸੀ ਹਨਾ। ਤੇ ਹਰ ਚੀਜ਼ ਇੱਕ ਮੁਸੀਬਤ ਲੈ ਕੇ ਆਉਂਦੀ ਆ। ਆਹ ਪਾਣੀ ਵੇਖੋ ਫਲੋ, ਅਜੇ ਵੀ ਪਾਣੀ ਪਿੱਛੋਂ ਕਿਤੋਂ ਆ ਰਿਹਾ ਔਰ ਅਜੇ ਵੀ ਪਿੰਡ ਵੱਲ ਨੂੰ ਜਾਣ ਡਿਆ। ਸੋ ਨਟਸ਼ੈਲ 'ਚ ਮੈਂ ਗੱਲ ਇਹ ਕਰਦਾ, ਦੋ ਦੋ ਗੱਲਾਂ ਜ਼ਰੂਰੀ ਤੁਹਾਡੇ ਨਾਲ ਕਰਨੀਆਂ। ਸਾਡਾ ਜਿੱਦਾਂ ਹੁਣ ਪਿੱਛੇ ਟਰਾਲੀਆਂ ਦਿਖਾਇਓ ਹਰਮਨ, ਅਸੀਂ ਪਸ਼ੂਆਂ ਦਾ ਲੈ ਕੇ ਆਏ ਆ ਅਚਾਰ, ਜਿਹਨੂੰ ਚਾਰਾ ਕਹਿ ਦਿੰਦੇ ਨੇ, ਉਹ ਲੋੜ ਪਰਤੀ ਜਿਹਨੂੰ ਜਿੰਨੀ ਲੋੜ ਹੋਵੇ ਉਸ ਹਿਸਾਬ ਨਾਲ ਉਤਰੇਗਾ। ਤੇ ਅਸੀਂ ਕੋਈ ਬਹੁਤ ਨਹੀਂ ਜ਼ਿਆਦਾ ਨਹੀਂ ਲੈ ਕੇ, ਸਿਰਫ ਇੱਕ ਸਿੰਬੋਲਿਕ ਗੱਲ ਇਹ ਕਰਦੇ ਪਏ ਆ ਭਈ ਇੱਕ ਤਾਂ ਐਡਮਿਨਿਸਟ੍ਰੇਸ਼ਨ ਦੀ ਸਲਾਹ ਜ਼ਰੂਰ ਲਓ। ਤੁਸੀਂ ਕਿਤੇ ਵੀ ਕੁਝ ਲੈ ਕੇ ਜਾਣਾ ਨਾ, ਵਾਧੂ ਰਸਦ ਪਾਣੀ ਵੀ ਕਿਤੇ ਸੁੱਟ ਦੋ ਤੇ ਉਹਦਾ ਫਾਇਦਾ ਕੋਈ ਨਹੀਂ। ਐਡਮਿਨਿਸਟ੍ਰੇਸ਼ਨ ਨੂੰ ਪੁੱਛੋ ਵੀ ਕਿਹੜੇ ਥਾਂ ਤੇ, ਜਿੱਦਾਂ ਅਸੀਂ ਇਸ ਪਿੰਡ ਆਉਣਾ ਹੀ ਨਹੀਂ ਸੀ, ਸਾਨੂੰ ਜੇ ਐਡਮਿਨਿਸਟ੍ਰੇਸ਼ਨ ਨਾ ਦੱਸਦਾ ਵੀ ਉੱਥੇ ਬੁਰਾ ਹਾਲ ਹੈ ਤੇ ਅਸੀਂ ਇੱਥੇ ਆਏ ਹਾਂ। ਇਦਾਂ ਐਡਮਿਨਿਸਟ੍ਰੇਸ਼ਨ ਨੂੰ ਪੁੱਛੋ, ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਉਹੀ ਦਿਓ ਔਰ ਜ਼ਰੂਰ ਦਿਓ, ਕਿਉਂਕਿ ਅਜੇ ਵੀ ਮੈਨੂੰ ਲੱਗਦਾ ਵੀ ਦਸ ਪੰਦਰਾਂ ਦਿਨ ਇੱਥੇ ਸੁਰਤ ਆਉਣੀ ਨਹੀਂ। ਔਰ ਦੂਸਰਾ ਮੈਂ ਰਾਹ 'ਚ ਵੀ ਬੇਨਤੀ ਕੀਤੀ ਸੀ ਵੀ ਇਹ ਜਿੱਦਾਂ ਇਹ ਦੱਸਣ ਦੇ ਨੇ ਵੀ ਅਜੇ ਗੇਟ ਦੇ ਕੋਲੋਂ ਐਡਾ ਲੰਮਾ ਸੱਪ ਇੱਕ ਦਿਨ ਕੋਲੋਂ ਲੰਘਿਆ, ਉਹਦੇ ਨਜ਼ਰ ਆ ਗਏ, ਜਿਹੜੇ ਨਜ਼ਰ ਨਹੀਂ ਆ ਰਹੇ ਉਹ ਬਹੁਤ ਨੇ ਇੱਥੇ।
ਤੇ ਉਥੇ ਕ੍ਰਿਕਟਰ ਸ਼ਿਖਰ ਧਵਨ ਦੇ ਵੱਲੋਂ ਵੀ ਪੰਜਾਬ ਤੇ ਕਹਿ ਸਕਦੇ ਹਾਂ ਆਪਣਾ ਪੱਖ ਰੱਖਿਆ ਗਿਆ ਹੈ। ਜਿਹੜੇ ਇਲਾਕੇ ਨੁਕਸਾਨੇ ਗਏ ਨੇ ਜਾਂ ਜੋ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਇਹਨਾਂ ਇਲਾਕਿਆਂ ਨੂੰ ਲੈ ਕੇ ਸ਼ਿਖਰ ਧਵਨ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਕਿ ਤੇ ਆਪਣਾ ਸਰਦਾ ਬਣਦਾ ਯੋਗਦਾਨ ਦੇਣ ਦੀ ਅਪੀਲ ਕੀਤੀ ਗਈ ਹੈ। ਹਾਲਾਂਕਿ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ ਕਿ ਪੰਜਾਬ ਦੇ ਵਿੱਚ ਉਸ ਕਦਰ ਹੜ੍ਹ ਆਏ ਨੇ, ਕਿੰਨਾ ਕਹਿ ਸਕਦੇ ਹਾਂ ਲੋਕਾਂ ਦੀ ਜ਼ਮੀਨਾਂ ਦਾ ਨੁਕਸਾਨ ਹੋਇਆ ਹੈ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਹੈ, ਸੋ ਜਾਨੀ ਨੁਕਸਾਨ ਵੀ ਜਿਸ ਤਰੀਕੇ ਦੇ ਨਾਲ ਹੋਇਆ, ਇਸ ਸਾਰੇ ਚੀਜ਼ ਨੂੰ ਕਹਿ ਸਕਦੇ ਕਿ ਸ਼ਿਖਰ ਧਵਨ ਦੇ ਵੱਲੋਂ ਬਿਆਨ ਕੀਤਾ ਗਿਆ ਤੇ ਨਾਲ ਹੀ ਇਹ ਗੱਲ ਆਖੀ ਗਈ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਜ਼ਰੂਰ ਜਾਣਗੇ ਤੇ ਆਪਣਾ ਯੋਗਦਾਨ ਜ਼ਰੂਰ ਪਾਉਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। दोस्तों, पंजाब मेरे दिल का हिस्सा है और पंजाब की बोली, पंजाब की खुशबू, पंजाब से मैं बहुत मैचेस खेला हूँ और अब पंजाब बाढ़ की वजह से जो पंजाब का हाल है उसे देख के बहुत दुख हो रहा है और मैं अपनी तरफ से अपने फाउंडेशन के ज़रिए जितना भी कर सकता हूँ वो कर रहा हूँ और आप सबसे भी रिक्वेस्ट करता हूँ कि आगे बढ़िए और पंजाब को मदद करिए। पंजाब के लोगों को भी हमारी ज़रूरत है और छोटी सी भी मदद किसी के लिए बहुत बड़ी बन सकती है। तो आइए पंजाब को फिर से हरा भरा करते हैं और खूब खुशियों की लहर दौड़ाते हैं वहाँ पे भी। मालिक की मेहर से, बाबा जी की मेहर से ज़रूर होएगा और पंजाब हमेशा ਚੜ੍ਹਦੀਆਂ ਕਲਾ ਚ ਰਿਹਾ ਹੈ, ਅੱਗੇ ਵੀ ਰਹੇਗਾ। ਰੱਬ ਰਾਖਾ।
ਤੇ ਉਥੇ ਰੇਸ਼ਮ ਅਨਮੋਲ ਦੇ ਵੱਲੋਂ ਇੱਕ ਪੁਰਾਣੀ ਆਪਣੀ ਵੀਡੀਓ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਹ ਤਦੋਂ ਦੀ ਵੀਡੀਓ ਹੈ ਜਦੋਂ ਰੇਸ਼ਮ ਅਨਮੋਲ ਪਹਿਲੇ ਦਿਨ ਉੱਥੇ ਪਹੁੰਚਦੇ ਨੇ। ਸੋ ਪਹਿਲੇ ਦਿਨ ਦਾ ਹਾਲ ਜਿਹੜਾ ਰੇਸ਼ਮ ਅਨਮੋਲ ਦੇ ਵੱਲੋਂ ਇੱਕ ਵਾਰ ਫਿਰ ਤੋਂ ਬਿਆਨ ਕੀਤਾ ਗਿਆ ਹੈ, ਜਿਸ ਤਰੀਕੇ ਦੇ ਨਾਲ ਰੇਸ਼ਮ ਅਨਮੋਲ ਉਹਨਾਂ ਲੋਕਾਂ ਦੇ ਨਾਲ ਗਲ ਲੱਗ ਕੇ ਲੋਂਦੇ ਹੋਏ ਨਜ਼ਰ ਆ ਰਹੇ ਨੇ, ਪਰ ਉਹਨਾਂ ਲੋਕਾਂ ਦਾ ਹੌਸਲਾ ਦੇਖੋ ਕਿ ਕਿਸ ਤਰੀਕੇ ਦੇ ਨਾਲ ਰੇਸ਼ਮ ਅਨਮੋਲ ਨੂੰ ਉੱਥੇ ਜਦੋਂ ਰਾਸ਼ਨ ਲੈ ਕੇ ਜਾਂਦੇ ਨੇ, ਉਹਨਾਂ ਦਾ ਹਾਲ ਪੁੱਛਣ ਜਾਂਦੇ ਜਾਂਦੇ ਨੇ, ਤਾਂ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਉਲਟਾ ਰੇਸ਼ਮ ਅਨਮੋਲ ਨੂੰ ਕਹਿ ਸਕਦੇ ਕਿ ਹੌਸਲਾ ਦਿੱਤਾ ਜਾਂਦਾ, ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ ਉਹਨਾਂ ਦੀ। ਤੇ ਰੇਸ਼ਮ ਅਨਮੋਲ ਨੇ ਜਿਸ ਤਰੀਕੇ ਦੇ ਨਾਲ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਸਾਰਿਆਂ ਨੂੰ ਹੌਸਲਾ ਦਿੱਤਾ, ਇੱਕ ਖੂਬਸੂਰਤ ਵੀਡੀਓ ਉਹਨਾਂ ਨੇ ਵੀ ਸਾਂਝੀ ਕੀਤੀ ਹੈ।
ਪਾਣੀ ਪੀ।
ਤੇ ਬਾਈ ਅਸੀਂ ਅੱਜ ਬੇਬੇ ਹੋਰਾਂ ਕੋਲੇ ਆਏ ਸੀ, ਯਾਦ ਕਰਦੇ ਸੀ ਤੁਹਾਨੂੰ। ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੁੱਤ ਅਮਰਜੀਤ ਕੌਰ ਬੋਲਨੀ ਆ, ਜਿਨ੍ਹਾਂ ਦੇ ਡੇਰੇ ਤੇ ਤੁਸੀਂ ਗਏ ਹੋ, ਜਿਨ੍ਹਾਂ ਤੋਂ ਮੇਰਾ ਸਾਥ ਪੁੱਤ ਦਿੱਤਾ। ਮੈਂ ਤੁਹਾਨੂੰ ਬਹੁਤ ਯਾਦ ਕਰਦੀ ਹਾਂ ਬੱਚਿਓ, ਤੁਸੀਂ ਮੇਰੇ ਕੋਲ ਇੱਕ ਵਾਰੀ ਆ ਕੇ ਮਿਲੋ, ਮੈਨੂੰ ਠੰਡ ਪੈ ਜਾਂਦੀ ਜੀ ਫਿਰ। ਵਾਹਿਗੁਰੂ ਜੀ ਕਾ ਖਾਲਸਾ।
ਕਿਹਨੂੰ ਯਾਦ ਕਰਦੇ ਹੋ ਬੇਬੇ?
ਮੈਂ ਸਾਰੇ ਬੱਚਿਆਂ ਨੂੰ ਯਾਦ ਕਰਨੀ ਹਾਂ, ਸਾਰਿਆਂ ਨੂੰ ਕਰਨੀ।
ਨਹੀਂ, ਨਾਮ ਵੀ ਲਿਆ ਸੀ ਤੁਸੀਂ ਉਹਨੇ ਬਾਈ ਦਾ।
ਅਨਮੋਲ ਨੂੰ ਯਾਦ ਕਰਨੀ ਆ, ਹੋਰ ਦੂਜੇ ਜਿਹੜੇ ਵੀਰ ਮੇਰੇ ਆਏ ਮੈਂ ਉਹਨਾਂ ਨੂੰ ਯਾਦ ਕਰਨੀ, ਮੈਂ ਸਾਰੇ ਆਪਣੇ ਪਰਿਵਾਰ ਨੂੰ ਯਾਦ ਕਰਨੀ। ਸ਼ੁਕਰ ਮਾਲਕਾ ਤੇਰਾ ਸ਼ੁਕਰ ਹੈ, ਮੈਂ ਆਪਣੇ ਬੱਚਿਆਂ ਦੇ ਵਾਰੇ ਵਾਰੇ ਜਾਂਦੀ, ਬਲਿਹਾਰ ਜਾਂਦੀ। ਮਾਲਕਾ ਵੱਡੀ ਵੱਡੀ ਉਮਰ ਮੇਰੇ ਬੱਚਿਆਂ ਦੀ ਕਰ।
ਮਾਤਾ ਜੀ, ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਪੈਰੀ ਪੈਨੇ ਆ। ਮੇਰੀ ਚੰਗੀ ਕਿਸਮਤ ਹੈ, ਪਤਾ ਨਹੀਂ ਕਿਹੜੇ ਵੇਲੇ ਦੇ ਭਾਗ ਸੀਗੇ ਜੋ ਆਪ ਜੀ ਦੇ ਦਰਸ਼ਨ ਕਰਨ ਦਾ, ਸੇਵਾ ਕਰਨ ਦਾ ਮੌਕਾ ਮਿਲਿਆ। ਆਪ ਜੀ ਦਾ ਮੈਸੇਜ ਮੈਨੂੰ ਮਿਲਿਆ, ਬਹੁਤ ਛੇਤੀ ਆ ਕੇ ਮੈਂ ਤੁਹਾਡੇ ਦਰਸ਼ਨ ਕਰਦਾ ਤੇ ਆਪਾਂ ਇੱਕ ਵਾਰੀ ਦੁਬਾਰਾ ਮਿਲਦੇ ਹਾਂ। ਸਤਿ ਸ੍ਰੀ ਅਕਾਲ। ਘਬਰਾਓ ਨਾ, ਘਬਰਾਓ ਨਾ ਤੁਸੀਂ।
ਪਾਣੀ ਪੀ।
ਠੀਕ ਹੈ, ਹਾਂ, ਘਬਰਾਓ ਨਾ। ਠੀਕ ਹੈ, ਦਵਾਈ ਚਾਹੀਦੀ? ਹੱਥ ਨਾ ਜੋੜੋ ਤੁਸੀਂ, ਹੱਥ ਨਾ ਜੋੜੋ ਪਲੀਜ਼। ਠੀਕ ਹੈ, ਘਬਰਾਓ ਨਾ ਤੁਸੀਂ, ਆ ਗਏ ਆਪਾਂ, ਘਬਰਾਉਣਾ ਨਹੀਂ। ਮੈਡੀਸਨ ਚਾਹੀਦੀ ਤੁਹਾਨੂੰ? ਦਵਾਈ ਚਾਹੀਦੀ ਹੈ?
ਚੱਕਰ ਦੀ ਤੇ ਘਬਰਾਹਟ ਦੀ ਦਵਾਈ।
ਦਰਦ ਹੈ ਇੱਥੇ?
ਪਾਣੀ ਪੀਣਾ? ਪਾਣੀ ਪੀਣਾ? ਹਾਂ, ਦੇ ਕੇ ਰੋਟੀ ਤੇ ਕਹਿੰਦੇ ਰਾਤ ਦੀ ਪਈ ਹੈ ਨਾ। ਹੌਸਲਾ ਹੀ ਆ ਹੁਣ, ਥੋੜਾ ਥੋੜਾ ਕਰਕੇ ਖਾਇਆ।
ਤੇ ਇੱਥੇ ਲਾਈਟ ਲੂਟ, ਪਾਣੀ, ਕੋਈ ਮੱਛਰਦਾਨੀ, ਕੁਝ ਨਹੀਂ?
ਹੌਸਲਾ ਰੱਖੋ, ਅਸੀਂ ਦੋ ਟਾਈਮ ਰੋਜ਼ ਤੁਹਾਡੇ ਕੋਲ ਆਇਆ ਕਰਾਂਗੇ, ਦੋ ਟਾਈਮ ਰੋਜ਼ ਆਇਆ ਕਰਾਂਗੇ।
ਕੋਈ ਨਹੀਂ, ਤੁਹਾਡੇ ਕੋਲ ਡੇਲੀ ਖਾਣਾ ਹੋਊਗਾ, ਸਭ ਕੁਝ ਹੋਊਗਾ। ਇੱਥੇ ਭਾਈ ਮੱਛਰਦਾਨੀ ਵੀ ਸ਼ਾਇਦ ਲਿਆ ਕੇ ਦਿਓ, ਕਿਉਂਕਿ ਹੈ ਨਾ ਲਾਈਟ ਨਹੀਂ ਹੈਗੀ ਨਾ ਇੱਥੇ।
ਮੱਛਰਦਾਨੀਆਂ ਦਾ, ਹਾਂ, ਮੱਛਰਦਾਨੀਆਂ ਦੀ ਲੋੜ ਆ।
ਤੇ ਗੁਰਲੇਜ਼ ਅਖਤਰ ਵੀ ਆਪਣੇ ਪਤੀ ਦੇ ਨਾਲ ਉੱਥੇ ਪਹੁੰਚੀ ਹੈ, ਆਪਣੀ ਟੀਮ ਦੇ ਨਾਲ ਉੱਥੇ ਪਹੁੰਚੀ ਹੈ। ਪਰਿਵਾਰ ਤੇ ਕਹਿ ਸਕਦੇ ਕਿ ਨਾਲ ਹੀ ਟੀਮ ਦੇ ਨਾਲ ਗੁਰਲੇਜ਼ ਅਖਤਰ ਦੇ ਵੱਲੋਂ ਵੀ ਇਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਉੱਥੇ ਆਪਣਾ ਯੋਗਦਾਨ ਪਾਇਆ ਗਿਆ, ਉੱਥੇ ਦੇ ਲੋਕਾਂ ਦਾ ਹਾਲ ਚਾਲ ਜਾਣਿਆ ਗਿਆ ਤੇ ਨਾਲ ਹੀ ਗੁਰਲੇਜ਼ ਅਖਤਰ ਤੇ ਉਹਨਾਂ ਦੇ ਪਰਿਵਾਰ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੇ ਵਧਾਈਆਂ ਦਿੱਤੀਆਂ ਨੇ, ਵੀਡੀਓ ਖੂਬਸੂਰਤ ਉਹਨਾਂ ਨੇ ਸਾਂਝੀ ਕੀਤੀ ਹੈ।
ਹਾਂਜੀ ਹਾਂਜੀ, ਇਹ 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 ਕਿੱਥੇ ਬਣਨੀ ਹੈ? ਇਹਦੇ
ਨਹੀਂ, ਇਹ ਚੱਲਣੀ ਨਹੀਂ, ਇਹ ਚੱਲਣੀ ਪਸ਼ੂਆਂ ਨੂੰ ਨਹੀਂ ਖਾਣੀ, ਪਸ਼ੂਆਂ ਨੂੰ ਨਹੀਂ ਖਾਣੀ।
ਕੋਈ ਬਾਬਾ ਜੀ, ਕੋਈ ਨਹੀਂ, ਮਹਾਰਾਜ ਮਿਹਰ ਕਰੇਗਾ ਤੇ ਖੁਦ ਨੂੰ ਮਹਾਰਾਜ ਜੇ ਛੇਤੀ ਵਧੀਆ ਤੈਨੂੰ ਫਸਲਾਂ ਹੋਰ ਦੇਗਾ।
ਤੁਸੀਂ ਹੌਸਲੇ ਨਾਲ ਰਹੋ ਬਸ।
ਠੀਕ ਹੈ, ਤੁਹਾਡਾ ਹੌਸਲਾ ਜੀ।
ਜਾਨ।
ਵਾਹਿਗੁਰੂ ਦਾ ਵਾਹਿਗੁਰੂ ਬਾਬਾ ਮਿਹਰ
ਦੇ ਗਏ ਹੋ ਤੇ ਸਮਝ ਲਓ ਜੀ ਮਾਲਕ ਦਾ।
ਨਹੀਂ ਨਹੀਂ,
ਬਾਬਾ ਮਿਹਰ ਕਰੋ।
ਇਹ ਗਰੀਬ ਬੰਦੇ
ਆਪਾਂ ਸਾਰੇ ਮਾਲਕ ਦੇ ਆਸਰੇ ਤੁਰੇ ਫਿਰਦੇ ਆ ਤੁਹਾਡੇ।
ਲਓ ਜੀ, ਲਓ।
ਕੋਈ ਨਹੀਂ, ਤੁਸੀਂ ਨਾਲ ਫਿਰ ਸਾਨੂੰ ਕੋਈ ਮਿਹਰਬਾਨੀ।
ਸਾਰੇ ਭਰਾ ਦੇ ਬਾਂਹ ਫੜ ਕੇ ਚੱਲਦੇ ਹੁੰਦੇ ਜੀ।
ਅਭੀ ਸ਼ੁਕਰ ਮਨ ਇਹੋ ਹੀ ਹੈ ਵੀ ਕਿਸੇ ਗੱਲ ਤੋਂ ਕਮੀ ਨਹੀਂ।
ਹਲੋ ਜੀ।
ਆਇਓ।
ਦੋ ਲੀਟਰ।
ਤੇ ਉੱਥੇ ਹੀ ਜਸਵਿੰਦਰ ਭੱਲਾ ਦੇ ਮੁੰਡੇ ਪੁਖਰਾਜ ਭੱਲਾ ਦੀ ਫਿਲਮ ਆ ਰਹੀ ਹੈ, ਚਲੋ ਬੁਲਾਵਾ ਆਇਆ ਹੈ। ਇਸ ਫਿਲਮ ਨੂੰ ਲੈ ਕੇ ਪੁਖਰਾਜ ਭੱਲਾ ਮੀਡੀਆ ਦੇ ਰੂਬਰੂ ਹੋਏ ਨੇ। ਹਾਲਾਂਕਿ ਇਹ ਪਹਿਲੀ ਵਾਰ ਹੈ ਕਿ ਪੁਖਰਾਜ ਭੱਲਾ ਕਿਸੇ ਪ੍ਰਮੋਸ਼ਨ ਦੇ ਵਿੱਚ ਜਾਂ ਕਿਸੇ ਚੀਜ਼ ਦੇ ਵਿੱਚ ਵਿਅਸਤ ਹੋਏ ਨੇ। ਹਾਲਾਂਕਿ ਪਹਿਲੀ ਵਾਰ ਉਹਨਾਂ ਨੇ ਦੁੱਖ ਦਰਦ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸ਼ੂਟ ਦੇ ਸਮੇਂ ਤੋਂ ਹੀ ਉਹਨਾਂ ਦੇ ਪਿਤਾ ਬਿਮਾਰ ਚੱਲਦੇ ਆ ਰਹੇ ਸੀ, ਭੱਲਾ ਸਾਹਿਬ ਬਿਮਾਰ ਚੱਲਦੇ ਆ ਰਹੇ ਸੀ, ਤਾਂ ਕਿਸ ਤਰੀਕੇ ਦੇ ਨਾਲ ਆਪਣਾ ਸਮਾਂ ਕੱਢ ਕੇ ਸ਼ੂਟ ਤੋਂ ਵੀ ਤੇ ਨਾਲ ਹੀ ਉਹ ਹਸਪਤਾਲ ਜਾਂਦੇ ਸੀ, ਕਿਉਂਕਿ ਹਸਪਤਾਲ ਦੇ ਵਿੱਚ ਉਹਨਾਂ ਦੇ ਪਿਤਾ ਭੱਲਾ ਸਾਹਿਬ ਐਡਮਿਟ ਸੀਗੇ। ਸੋ ਤਦੋਂ ਤੋਂ ਹੀ ਪੁਖਰਾਜ ਦੇ ਲਈ ਬਹੁਤ ਔਖਾ ਸਮਾਂ ਕਹਿ ਸਕਦੇ ਹਾਂ ਕਿ ਚੱਲਦਾ ਜ਼ਰੂਰ ਆ ਰਿਹਾ ਸੀ, ਪਰ ਅੱਜ ਜਦੋਂ ਉਹ ਨਹੀਂ ਨੇ ਤਾਂ ਕਿਸ ਤਰੀਕੇ ਦੀ ਕਮੀ ਪੁਖਰਾਜ ਨੂੰ ਮਹਿਸੂਸ ਹੁੰਦੀ ਹੈ, ਉਹਨਾਂ ਦੇ ਸ਼ਬਦਾਂ ਦੇ ਵਿੱਚ ਸਾਫ਼ ਤੌਰ ਤੇ ਝਲਕਦੀ ਹੈ।
ਪੰਦਰਾਂ ਨਵੰਬਰ ਨੂੰ ਲਾਸਟ ਈਅਰ ਸਾਡੀ ਫਿਲਮ ਸ਼ੁਰੂ ਹੋਈ ਸੀਗੀ ਅਤੇ ਸਤਾਰਾਂ ਨੂੰ ਉਹ ਇਸ਼ੂ ਆਇਆ ਅਤੇ ਮੈਂ ਭਾਜੀ ਹੁਣਾਂ ਨੂੰ ਹਜੇ ਇੱਕ ਦੋ ਦਿਨ ਹੋਏ ਸੀਗੇ ਫਿਲਮ ਸ਼ੁਰੂ ਹੋਈ ਨੂੰ ਅਤੇ ਸਾਰੀ ਰਾਤ ਸਾਡੀ ਹੋਸਪਿਟਲ ਦੇ ਵਿੱਚ ਲੰਘੀ ਅਤੇ ਜਦੋਂ ਮੈਂ ਚਾਰ ਪੰਜ ਕੁ ਵਜੇ ਸਵੇਰੇ ਤੜਕੇ ਘਰੇ ਆਇਆ ਅਤੇ ਮੈਂ ਸਤਿੰਦਰ ਬਾਈ ਹੁਣਾਂ ਨੂੰ ਮੈਸੇਜ ਕੀਤਾ ਵੀ ਭਾਜੀ ਮੈਂ ਹੁਣੇ ਜਸਟ ਆਇਆ ਅਤੇ ਇੱਦਾਂ ਇੱਦਾਂ ਹੋਇਆ ਰਾਤੀ ਅਤੇ ਵੀ I'll be on the set, ਪਰ ਮੈਨੂੰ ਥੋੜ੍ਹਾ ਟਾਈਮ ਚਾਹੀਦਾ। ਅਤੇ ਭਾਜੀ ਹੁਣਾਂ ਨੇ ਇੰਨੀ ਸਪੋਰਟ ਦਿਖਾਉਂਦੇ ਹੋਏ, ਮਤਲਬ ਹਾਲਾਂਕਿ ਬਹੁਤ ਔਖਾ ਹੁੰਦਾ ਜਦੋਂ ਤੁਸੀਂ ਇੱਕ ਪੂਰਾ ਬ੍ਰੇਕਡਾਊਨ ਕੀਤਾ ਹੁੰਦਾ ਸੀਨਾਂ ਦਾ ਵੀ ਅੱਜ ਦੇ ਦਿਨ ਅਸੀਂ ਆਹ ਆਹ ਸੀਨ ਕਰਨੇ ਆ, ਸਾਰੀ ਪ੍ਰੋਡਕਸ਼ਨ ਆਈ ਹੁੰਦੀ ਹੈ, ਕਈ ਵਾਰੀ ਤੁਹਾਡਾ ਤਾਮਾ ਜਾਮਾ ਜ਼ਿਆਦਾ ਵੱਡਾ ਹੁੰਦਾ ਉਸ ਦਿਨ ਦਾ, ਪਰਟੀਕੂਲਰ ਦਿਨ ਦਾ, ਬਟ ਫਿਰ ਵੀ ਭਾਜੀ ਹੁਣਾਂ ਨੇ ਇੰਨਾ ਕੁ ਜ਼ਿਆਦਾ ਸਪੋਰਟ ਕੀਤਾ। ਹਾਂਜੀ, ਨੋ ਡਾਊਟ ਡਿਫੀਕਲਟ ਕਾਫੀ ਸੀਗਾ, ਮਤਲਬ ਮੈਨੂੰ ਦਸ ਪੰਦਰਾਂ ਮਿੰਟ ਦੀ ਵੀ ਬ੍ਰੇਕ ਮਿਲਦੀ ਸੀਗੀ ਤਾਂ ਮੈਨੂੰ ਹੁੰਦਾ ਸੀਗਾ ਵੀ ਜੇ ਵੀ ਜੇ ਸਾਡਾ ਸੈੱਟ ਨੇੜੇ ਆ। ਇੱਕ ਦਿਨ ਬਹੁਤ ਨੇੜੇ ਸੀਗਾ, ਜਸਟ ਨਾਲ ਦੀ ਗਲੀ 'ਚ ਸੀ ਹੋਸਪਿਟਲ ਤੋਂ, ਸੋ ਉਹਦੇ 'ਚ ਮੈਂ ਬਹੁਤ ਇੱਦਾਂ ਕਰਦਾ ਹੁੰਦਾ ਸੀਗਾ ਵੀ ਜਦੋਂ ਬ੍ਰੇਕ ਮਿਲੀ ਨਾਲ ਹੀ ਭੱਜ ਕੇ ਉੱਧਰ ਚੱਲ ਜਾਣਾ। ਬਟ ਬਹੁਤ ਸਪੋਰਟ ਕੀਤੀ ਜੀ ਸਾਰੀ ਟੀਮ ਨੇ ਅਤੇ ਮੈਂ ਬਹੁਤ ਧੰਨਵਾਦੀ ਹਾਂ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ, ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।